ਸਤਿ ਸ੍ਰੀ ਅਕਾਲ ਜੀ, ਮੈਂ ਸਵਾਗਤ ਕਰਦਾ kirti kisan YouTube channel ਤੇ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਜਿਹੜੇ ਆਪਣੇ ਕੱਦੂ ਵਾਲਾ ਝੋਨਾ ਹੋਵੇ, ਚਾਹੇ D S R ਵਾਲਾ ਹੋਵੇ, ਚਾਹੇ ਹੁਣ ਆਪਣੇ ਕੱਚੀਆਂ ਵੱਟਾਂ, ਜੇ ਉਹਨਾਂ ਤੇ ਆਪਾਂ ਰਾਉਂਡ ਅਪ ਦੀ ਸਪਰੇਅ ਕਰਦੇ ਹਾਂ, ਆਪਾਂ ਕਿੰਨੀ ਮਰਜ਼ੀ ਬਚਤ ਰੱਖ ਲਈਏ, ਫੇਰ ਵੀ ਆਪਣੇ ਕਿਤੇ ਨਾ ਕਿਤੇ ਪੰਜ ਚਾਰ ਬੂਝਿਆਂ ਦੇ ਉੱਤੇ ਜਿਹੜੀ ਉਹ ਦਵਾਈ ਪੈ ਜਾਂਦੀ ਹੈ, ਉਹਦੇ ਕਰਕੇ ਆਪਣੇ ਜਿਹੜਾ ਝੋਨੇ ਦਾ ਨੁਕਸਾਨ ਹੋ ਜਾਂਦਾ। ਸੋ ਅੱਜ ਗੱਲ ਕਰਦੇ ਹਾਂ ਆਪਾਂ ਚਾਰ ਪੰਜ ਦਵਾਈਆਂ ਬਾਰੇ, ਨੋਮਨੀ ਗੋਲਡ, ਨੋਵਾਲੈਕਟ ਤੇ ਰਾਇਸਟਾਰ ਤੇ ਬਾਸਾਗ੍ਰਾਮ। ਇਹ ਚਾਰੇ ਦਵਾਈਆਂ ਕਿਹੜੇ ਕਿਹੜੇ ਕੱਖਾਂ ਦੇ ਕੰਮ ਕਰਦੀਆਂ ਨੇ, ਕਦੋਂ ਕਰਨੀਆਂ ਨੇ, ਕਿੰਨੀ ਡੋਜ਼ ਹੈ ਇਹਨਾਂ ਦੀ, ਆਪਾਂ ਵੇਖਦੇ ਹਾਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਬੇਨਤੀ ਹੈ ਵੀ ਜਿਹੜੇ ਕਿਸਾਨ ਵੀਰਾਂ ਨੇ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਵੀ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਵੀਰੋ, ਨੋਮਨੀ ਗੋਲਡ ਜੇ ਆਪਾਂ ਦੇਖੀਏ, ਆਪਾਂ ਲਿਆਂਦੇ ਗਈ ਇਹ ਸੁਪਰ ਗੋਲਡ, ਅੱਡ ਅੱਡ ਉਹਨਾਂ ਵਿੱਚ ਆਉਂਦੀਆਂ, ਨਾਮਾਂ ਦੇ ਵਿੱਚ ਆਉਂਦੀ ਹੈ। ਤੇ ਕਿਸਾਨ ਵੀਰੋ, ਤੁਸੀਂ ਪਾਉਣੀ ਆ ਇਹ ਆਪਦੇ ਕੱਖਾਂ ਦੇ ਹਿਸਾਬ ਦੇ ਉੱਤੇ। ਜੇ ਤਾਂ ਤੁਹਾਡੇ ਤਿੰਨ ਤੋਂ ਚਾਰ ਪੱਤੇ ਹੈ ਤਾਂ ਤੁਸੀਂ ਪੰਦਰਾਂ ਐਮ ਐਲ ਪ੍ਰਤੀ ਟੈਂਕੀ ਪੰਦਰਾਂ ਲੀਟਰ ਟੈਂਕੀ 'ਚ ਪਾ ਸਕਦੇ ਹੋਗੇ। ਜੇ ਤੁਹਾਡੇ ਕੱਖ ਦੀ ਹਾਈਟ ਥੋੜ੍ਹੀ ਜਿਹੀ ਵੱਡੀ ਹੋਊਗੀ ਤਾਂ ਵੀਹ ਐਮ ਐਲ ਪਾ ਸਕਦੇ ਹੋਗੇ। ਜੇ ਤੁਹਾਡੇ ਝੋਨੇ ਦੇ ਵਿੱਚ ਕੱਖ ਨੇ, ਆਹ ਸਟੇਜ ਤੇ ਕੱਖ ਹੈ ਤੁਹਾਡਾ, ਜਿਵੇਂ ਆਹ ਪਿਆ ਬੂਟਾ ਐਡਾ, ਦੇਖ ਸਕਦੇ ਹੋ ਡੰਡੀ ਚੜ੍ਹਿਆ ਹੋਇਆ ਕੱਖ ਹੈ ਤੇ ਆਪਦੇ ਜਿਹੜਾ ਫੁੱਲ ਜੇ ਕੱਢਣ ਨੂੰ ਤਿਆਰ ਹੈ, ਤੇ ਇਹਦੇ ਤੋਂ ਤੁਸੀਂ ਪਾ ਸਕਦੇ ਹੋ ਪੱਚੀ ਐਮ ਐਲ। ਦੇਖਦੇ ਹਾਂ ਆਪਾਂ ਸਪਰੇਅ ਕਰਕੇ ਤੇ ਫਿਰ ਕੀ ਕਰਦਾ ਹੈ, ਕੱਖਾਂ ਨੂੰ ਮਾਰਦੀ ਹੈ ਜਾਂ ਸੁਕਾਉਂਦੀ ਹੈ ਜਾਂ ਚੱਲਦਾ। ਤੁਹਾਡੇ ਸਾਹਮਣੇ ਆਪਾਂ ਪਾਵਾਂਗੇ ਇਹਦੇ 'ਚ ਵੀਹ ਐਮ ਐਲ ਜਿਹੜੀ ਸ਼ਰਟ ਹੈ ਇਹ ਨੋਮਨੀ ਗੋਲਡ ਵਾਲਾ ਪ੍ਰਤੀ ਟੈਂਕ ਦੇ ਵਿੱਚ। ਇਸ ਤਰ੍ਹਾਂ ਆਪਾਂ ਨੇ ਵੀਹ ਐਮ ਐਲ ਹੈ ਜਿਹੜੇ ਪ੍ਰਤੀ ਟੈਂਕ ਦੇ ਵਿੱਚ ਪਾ ਲਿਆ। ਜੇ ਕਿਸਾਨ ਵੀਰੋ ਇੱਕ ਏਕੜ ਦੀ ਆਪਾਂ ਗੱਲ ਕਰੀਏ ਤਾਂ ਇਹ ਸੌ ਐਮ ਐਲ ਦਾ ਪੈਕ ਹੈ, ਤੋਂ ਪੰਜ ਢੋਲੀਆਂ ਹੋਣਗੀਆਂ ਇੱਕ ਕਿੱਲੇ ਦੇ ਵਿੱਚ। ਤੇ ਆਪਾਂ ਕੱਖਾਂ ਦੀ ਗੱਲ ਕਰੀਏ ਤਾਂ ਆਪਣਾ ਸੌਂਫਾ ਹੋ ਗਿਆ ਤੇ ਮੋਥਾ ਹੋ ਗਿਆ ਤੇ ਨਾਲ ਜਿਹੜਾ ਡੀਲਾ ਇਸ ਤਰ੍ਹਾਂ ਦਾ, ਉਹਨੂੰ ਵੀ ਇਹ ਜਿਹੜਾ ਖਤਮ ਕਰ ਦਿੰਦਾ ਹੈਗਾ। ਤੇ ਇੱਕ ਆਪਣੇ ਖੇਤਾਂ ਦੇ ਵਿੱਚ ਵੱਟਾਂ ਦੇ ਉੱਤੇ ਹੁੰਦੀ ਆ ਬੂਟੀ ਆਹ, ਤੇ ਉਹਨੂੰ ਵੀ ਇਹ ਖਤਮ ਕਰ ਦਿੰਦਾ ਹੈਗਾ। ਤੇ ਦੂਜੀ ਗੱਲ ਜੇ ਆਪਾਂ ਕਰੀਏ ਨੋਵਲੈਕਟ, ਇਹ ਵੀ ਕਿਸਾਨ ਵੀਰੋ ਇਹੀ ਸ਼ਾਲਟ ਜਾਣੀ ਇਹ ਤੋਂ ਅਲੱਗ ਹੈ ਤੇ ਕੰਮ ਇਹੀ ਕਰਦੀ ਹੈ ਇਹਦੇ ਜਿੰਨੀ। ਜਿਵੇਂ ਆਪਣਾ ਸੌਂਫਾ ਹੋ ਗਿਆ, ਮੋਥਾ ਹੋ ਗਿਆ ਜਾਂ ਡੀਲਾ ਹੋ ਗਿਆ ਜਾਂ ਬੂਟੀ ਜੀ ਹੋ ਗਈ ਆਪਣੀ ਜਿਹੜੀ ਚੌੜੇ ਪੱਤੇ ਵਾਲੀ ਹੁੰਦੀ ਆ ਵੱਟਾਂ ਤੇ ਕੱਚੀਆਂ ਤੇ, ਤੇ ਉਹ ਹੋ ਗਿਆ, ਉਹ ਵੀ ਇਹੀ ਕੰਮ ਕਰਦੀ ਹੈ। ਜੇ ਆਪਾਂ ਇਹਦੀ ਗੱਲ ਕਰੀਏ ਅੱਗੇ, ਜੇ ਤੁਹਾਡੇ ਖੇਤ ਦੇ ਵਿੱਚ ਹੁੰਦੀ ਆ ਭੂੰਕ, ਜੇ ਤੁਹਾਡੇ ਖੇਤ ਵਿੱਚ ਭੂੰਕ ਹੁੰਦੀ ਹੈ, ਜਿਹੜੀ ਆਪਣੀ ਗੰਢੇ ਜੀ ਤਰ੍ਹਾਂ ਹੁੰਦੀ ਹੈਗੀ, ਤਾਂ ਉਹਨਾਂ ਦਾ ਕੱਖ ਹੈ ਕਿਸਾਨ ਵੀਰੋ, ਜਿਹੜੀ ਆਪਣੇ ਝੋਨੇ ਦੀ ਫਸਲ ਦੇ ਵਿੱਚ ਇਹ ਹੁੰਦੀ ਆ ਉੱਥੇ ਜਿੱਥੇ ਪਾਣੀ ਠੰਡਾ ਰਹਿੰਦਾ। ਹਮੇਸ਼ਾ ਤੁਹਾਨੂੰ ਇਹ ਜ਼ਿਆਦਾਤਰ ਜਿੱਥੇ ਆਪਾਂ ਨੱਕਾ ਹੈ, ਆਪਣਾ ਪਾਣੀ ਪੈਂਦਾ ਕਿੱਲੇ ਦੇ ਵਿੱਚ, ਉੱਥੇ ਤੁਹਾਨੂੰ ਜ਼ਿਆਦਾ ਦਿਖਾਈ ਦਊਗੀ ਇਹ। ਤੇ ਇਹਦੇ ਵਾਸਤੇ ਕਿਸਾਨ ਵੀਰੋ ਮਾਰਨ ਵਾਸਤੇ ਆਪਾਂ ਪਾਵਾਂਗੇ ਬਾਸਾਗ੍ਰਾਮ, ਠੀਕ ਹੈ ਜੀ। ਬਾਸਾਗ੍ਰਾਮ ਦਵਾਈ ਪਾਵਾਂਗੇ ਆਪਾਂ। ਇਹ ਮੋਥੇ ਨੂੰ ਵੀ ਕਰਦੀ ਹੈ ਤੇ ਆਪਣਾ ਜਿਹੜਾ ਹੈ ਭੂਕੜੇ ਜਿਹਨੂੰ ਇਹਨੂੰ ਵੀ ਮਾਰ ਦਿੰਦੀ ਹੈ। ਤੇ ਕਈ ਤਰ੍ਹਾਂ ਦੇ ਹੋਰ ਕੱਖ ਨੇ ਜਿਹੜੇ ਸੰਘਣੀ ਪੱਤੀ ਵਾਲੇ ਬਰੀਕ ਬਰੀਕ ਜਿਹੇ ਭੂਕ ਟਾਈਪ ਜੇ ਗੰਢੇ ਵਾਂਗੂ ਹੁੰਦੇ ਨੇ, ਉਹਨਾਂ ਨੂੰ ਵੀ ਮਾਰ ਦਿੰਦੀ ਹੈਗੀ ਇਹ। ਤੇ ਕਿੱਲੇ ਦੀ ਜੇ ਡੋਜ਼ ਦੀ ਗੱਲ ਕਰੀਏ ਆਪਾਂ ਤਾਂ ਅੱਠ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਦੀ ਡੋਜ਼ ਬਣਦੀ ਹੈਗੀ। ਤੇ ਜੇ ਆਪਾਂ ਇਹਨੂੰ ਪਾਈਏ ਪੰਦਰਾਂ ਲੀਟਰ ਵਾਲੇ ਪੰਪ ਦੇ ਵਿੱਚ ਤਾਂ ਇਹਦੀ ਡੋਜ਼ ਬਣਦੀ ਹੈਗੀ ਅੱਸੀ ਗ੍ਰਾਮ ਪੰਦਰਾਂ ਲੀਟਰ ਵਾਲਾ ਪੰਪ ਦੇ ਨਾਲ। ਤੇ ਨਿਊਜ਼ਲ ਬੰਦ ਕਰਕੇ ਬਿਲਕੁਲ ਹੀ ਗੋਲ ਨਿਊਜ਼ਲ ਹੋਵੇ, ਜਾਂ ਤੁਸੀਂ ਕੱਟ ਵਾਲੀ ਵਰਤ ਸਕਦੇ ਹੋ ਇਹਦੇ ਵਾਸਤੇ। ਤਾਂ ਇੱਕ ਝਟਕਾ ਨਹੀਂ ਮਾਰਦੀ। ਕਈ ਕਿਸਾਨ ਵੀਰ ਟੂ ਫੋਰ ਡੀ ਵੀ ਕਰਦੇ ਨੇ ਭੂਕਾਂ ਤੇ, ਉਹ ਥੋੜ੍ਹੀ ਜੀਰੀ ਨੂੰ ਝਟਕਾ ਮਾਰ ਜਾਂਦੀ ਹੈ, ਤਾਂ ਕਰਕੇ ਉਹ ਉੱਚਾ ਨੀਵੇਂ ਜਿਹੇ ਬੂਟੇ ਹੋ ਜਾਂਦੇ ਨੇ। ਤੁਸੀਂ ਕੀਤੀ ਵੀ ਹੋਊਗੀ ਜਾਂ ਕੀਤੀ ਨਹੀਂ, ਤੁਸੀਂ ਆਪਦੇ ਗੁਆਂਢੀ ਦੇ ਵੀ ਦੇਖੀ ਹੋਊਗੀ। ਜਾਣੀ ਬਾਸਾਗ੍ਰਾਮ ਹੈ ਜਿਹੜੀ ਝਟਕਾ ਘੱਟ ਮਾਰਦੀ ਹੈ, ਜਾਣੀ ਭੂਕ ਦੇ ਜਿਹੜੇ ਕੱਖ ਨੇ ਉਹਨਾਂ 'ਤੇ ਜ਼ਿਆਦਾ ਇਹ ਅਟੈਕ ਕਰ ਦਿੰਦੀ ਹੈਗੀ। ਅਗਲੀ ਗੱਲ ਕਿਸਾਨ ਵੀਰੋ ਕਰਦੇ ਹਾਂ, ਜਿਹੜਾ ਇੱਕ ਬਹੁਤ ਹੀ ਖਤਰਨਾਕ ਕੱਖ ਹੈ, ਨਾ ਉਹ ਨੋਮਨੀ ਗੋਲਡ ਤੋਂ ਠੀਕ ਆਉਂਦਾ, ਨਾ ਉਹ ਨੌਲੈਕਟ ਤੋਂ ਆਉਂਦਾ, ਨਾ ਬਾਸਾਗ੍ਰਾਮ ਤੋਂ ਆਉਂਦਾ, ਉਹ ਹੈਗਾ ਜੀ ਆਪਣਾ ਘੋੜਾ ਕੱਖ। ਘੋੜਾ ਕੱਖ ਉਹ ਹੈ ਜਿਹੜਾ ਇੱਕ ਤਣਾ ਇੱਥੇ ਲਾਤਾ, ਇਹਦੂ ਗਾਹਾਂ ਇੱਕ ਟੰਗ ਜੀ ਕੱਢ ਲਈ, ਫੇਰ ਤਣਾ ਲਾ ਲਿਆ, ਉਹ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਜਿਹੜੇ ਤਣੇ ਜੇ ਲਾਈ ਜਾਂਦਾ ਹੈਗਾ। ਉਹਦੇ ਵਾਸਤੇ ਕਿਸਾਨ ਵੀਰੋ ਆਪਾਂ ਨੇ ਜਿਹੜੀ ਦਵਾਈ ਵਰਤਣੀ ਹੈ ਉਹ ਵਰਤਣੀ ਆ ਰਾਈਸ ਸਟਾਰ ਵਾਇਰ ਦੀ। ਜਿਵੇਂ ਕਿ ਕਿਸਾਨ ਵੀਰੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਆਹ ਕੱਖ ਹੈ ਆਪਣਾ, ਇਹ ਹੈ ਘੋੜਾ ਕੱਖ। ਇਹ ਘੱਟੋ ਘੱਟ ਇੱਕ ਟੋਕਰੇ ਇੰਨੀ ਥਾਂ ਮੱਲ ਲੈਂਦਾ। ਹੁਣ ਤਾਂ ਆਪਾਂ ਨੂੰ ਲੱਗਦਾ ਵੀ ਇਹ ਕੀ ਕਰੂਗਾ। ਇਸ ਤਰ੍ਹਾਂ ਕਿਸਾਨ ਵੀਰੋ ਇਹਦੇ ਜੜ੍ਹਾਂ ਨੇ, ਦੇਖੋ ਇੱਥੋਂ ਟੰਗ ਜੀ ਲਾ ਕੇ ਗਾਹਾਂ ਵਗ ਗਿਆ, ਗਾਹਾਂ ਵਗ ਗਿਆ, ਕਿੰਨਾ ਕੁ ਪੱਟੀ ਜਾਵੇਂ ਤਾਂ ਤੋਂ ਟੁੱਟ ਜਾਂਦਾ ਬੂਝਾ। ਇਹ ਘੋੜਾ ਕੱਖ ਹੈ। ਘੋੜੇ ਕੱਖ ਵਾਸਤੇ ਕਿਸਾਨ ਵੀਰੋ ਵਾਇਰ ਦੀ ਜੇ ਆਪਾਂ ਦਵਾਈ ਦੀ ਗੱਲ ਕਰੀਏ ਤਾਂ ਉਹ ਹੈਗੀ ਆ ਰਾਈਸ ਸਟਾਰ। ਚਾਹੇ ਤੁਹਾਡੇ ਝੋਨੇ ਦੇ ਵਿੱਚ ਨੇ, ਜਿਹੜੇ ਪੱਕੀਆਂ ਵੱਟਾਂ ਦੇ ਨੇ ਕਿਸਾਨ ਵੀਰੋ, ਉੱਥੋਂ ਤਾਂ ਇਹ ਰਾਉਂਡ ਅਪ ਨਾਲ ਹੀ ਸੋਧਿਆ ਜਾਂਦਾ ਹੈ। ਜਾਣੀ ਝੋਨੇ ਦੇ ਵਿੱਚ ਹੈ ਜਿਹੜਾ, ਜੇ ਆਪਾਂ ਕਰਾਂਗੇ ਤਾਂ ਜੀਰੀ ਦਾ ਨੁਕਸਾਨ ਹੋਊਗਾ। ਉਹਦੇ ਵਾਸਤੇ ਰਾਈਸ ਸਟਾਰ ਕਿਸਾਨ ਵੀਰੋ ਪੰਦਰਾਂ ਤੋਂ ਵੀਹ ਐਮ ਐਲ ਪ੍ਰਤੀ ਟੈਂਕ ਪੰਦਰਾਂ ਲੀਟਰ ਵਾਲਾ ਉਹ ਪਾ ਕੇ ਆਪਾਂ ਜਿਹੜੀ ਸਪਰੇਅ ਇਹਦੀ ਕਰ ਸਕਦੇ ਆਂਗੇ। ਸੋ ਕਿਸਾਨ ਵੀਰੋ ਜੇ ਮੈਂ ਗੱਲ ਕਰਾਂ ਸੌਂਫੇ ਤੇ ਡੀਲੇ ਤੇ, ਤਾਂ ਮੈਨੂੰ ਜਿਹੜਾ ਸਭ ਤੋਂ ਬੈਸਟ ਹੈ, ਇੱਕ ਸਸਤੀ ਵੀ ਹੈ, ਦਵਾਈ ਜਿਹੜੀ ਆਪਣੀ ਨੋਮਨੀ ਗੋਲਡ ਵਾਲਾ ਸਾਲਟ ਹੈ, ਉਹ ਲੱਗੀ ਹੈ। ਚਾਹੇ ਤੁਹਾਡੇ ਫੁੱਲ ਕੱਢਦੇ ਹੋਣ ਕੱਖ ਝੋਨੇ ਦੇ ਵਿੱਚ, ਕਿਸੇ ਮੇਰੇ ਵੀਰ ਦੇ ਜਿਵੇਂ ਪਹੁੰਚ ਹੁੰਦੇ ਨੇ, ਉਹ ਨਾਲ ਹੀ ਲੱਗ ਜਾਂਦੇ ਨੇ, ਜਾਂ ਕੋਈ DSR ਵਾਲਾ ਉਹ ਝੋਨਾ ਬੀਜ ਲੈਂਦਾ, ਉਹ ਜਦ ਕੱਖ ਹੋ ਜਾਂਦੇ ਨੇ ਇੱਕ ਸਾਲ ਬੀਜ ਕੇ ਦੂਜੇ ਸਾਲ ਉਹ ਕੰਨਾਂ ਨੂੰ ਹੱਥ ਲਵਾ ਦਿੰਦਾ, ਵੀ ਨਾਲ ਗਵਾਂਢੀ ਵੀ ਮਖੌਲ ਕਰਦੇ ਨੇ ਉਹਨੂੰ ਵੀ ਕਰਨੀ ਆ ਸਿੱਧੀ ਬਿਜਾਈ। ਉਹਦੇ ਵਾਸਤੇ ਨੋਮਨੀ ਗੋਲਡ, ਵੈਸੇ ਨੋਵਲੈਕਟ ਜਿਹੜੀ ਉਹ ਵੀ ਠੀਕ ਹੈ, ਬਸ ਉਹਦੀ ਕੋਸਟ ਹੈ ਜਿਹੜੀ ਮਹਿੰਗੀ ਹੈ, ਕਿਉਂਕਿ ਉਹ ਅਠਾਰਾਂ ਤੋਂ ਦੋ ਹਜ਼ਾਰ ਪ੍ਰਤੀ ਏਕੜ ਦੇ ਵਿੱਚ ਪੈਂਦੀ ਹੈ। ਪੰਜ ਸੌ ਐਮ ਐਲ ਕਿੱਲੇ ਦੀ ਪੈਂਦੀ ਆ, ਸੌ ਐਮ ਐਲ ਪ੍ਰਤੀ ਟੈਂਕ। ਜੇ ਆਪਾਂ ਨੋਮਨੀ ਗੋਲਡ ਦੀ ਕਰੀਏ ਤਾਂ ਇਹਦਾ ਸੌ ਐਮ ਐਲ ਦਾ ਪੈਕ ਆਪਾਂ ਨੂੰ ਚਾਰ ਸੌ ਤੋਂ ਪੰਜ ਸੌ ਦੇ ਵਿੱਚ ਵਿੱਚ ਜੇ ਮਿਲ ਜਾਂਦਾ। ਜੇ ਆਪਾਂ ਨੇ ਹੋਰ ਕੰਪਨੀ ਦਾ ਲੈਣਾ ਤਾਂ ਆਪਾਂ ਨੂੰ ਦੋ ਢਾਈ ਸੌ ਰੁਪਏ ਕਿੱਲੇ ਦੀ ਇਹ ਹੈ ਜਿਹੜੀ ਨੋਮਨੀ ਗੋਲਡ ਪੈ ਜਾਂਦੀ ਹੈ। ਤੇ ਹੁਣ ਕਿਸਾਨ ਵੀਰੋ, ਆਪਾਂ ਦਿਖਾਵਾਂਗੇ ਤੁਹਾਨੂੰ, ਤੇ ਕੱਚੀਆਂ ਵੱਟਾਂ ਤੇ ਆਪਾਂ ਛਿੜਕਾਓ ਕਰ ਰਹੇ ਹਾਂ, ਤੇ ਪੰਜ ਚਾਰ ਦਿਨਾਂ ਬਾਅਦ ਆਪਾਂ ਨੂੰ ਇਹਦਾ ਰਿਜ਼ਲਟ ਆ ਜਾਊਗਾ। ਤੇ ਇੱਕ ਆਪਣੇ ਵਾਹਣ ਦੇ ਵਿੱਚ ਥੋੜ੍ਹੀਆਂ ਝੀਂਜਣਾਂ ਨੇ, ਝੀਂਜਣਾਂ ਤੇ ਕਰਾਂਗੇ ਆਪਾਂ। ਸੋ ਕਰਦੇ ਹਾਂ ਤਿਆਰੀ, ਚੱਕਦੇ ਹਾਂ ਪੰਪ। ਕਿਸਾਨ ਵੀਰੋ, ਜੇ ਤਾਂ ਤੁਹਾਡੇ ਖੇਤ ਦੇ ਵਿੱਚ ਕੱਖ ਬਹੁਤ ਜ਼ਿਆਦੇ ਨੇ ਤਾਂ ਤਾਂ ਆਪਾਂ ਦਵਾਈ ਪਾਉਣ ਦਾ ਫਾਇਦਾ ਹੈ। ਜੇ ਪੰਜ ਸੱਤ ਬੂਝੇ ਨੇ ਤਾਂ ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਪਰ ਜੇ ਤੁਸੀਂ ਕਰਨੀ ਵੀ ਹੈ ਤਾਂ ਪੰਦਰਾਂ ਲੀਟਰ ਟੈਂਕੀ ਦੇ ਵਿੱਚ ਵੀਹ ਐਮ ਐਲ ਨੋਮਨੀ ਗੋਲਡ ਪਾ ਕੇ ਆਪਾਂ ਜਿੱਥੇ ਕੱਖ ਹੈ ਉੱਥੇ ਪ੍ਰੈਸ਼ਰ ਮਾਰਨਾ ਤੇ ਗਾਹਾਂ ਲੰਘ ਜਾਓ। ਇੱਕ ਟੈਂਕੀ ਨਾਲ ਮੈਨੂੰ ਲੱਗਦਾ ਤੁਹਾਡਾ ਕਿੱਲਾ ਕਵਰ ਹੋ ਜਾਊਗਾ। ਪਹਿਲਾਂ ਤਾਂ ਕਿਸਾਨ ਵੀਰੋ, ਆਪਾਂ ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਆਪਾਂ ਜਿੰਨੀਆਂ ਵੀ ਕੱਚੀਆਂ ਵੱਟਾਂ ਨੇ ਉਹਨਾਂ ਤੇ ਸਪਰੇਅ ਕਰ ਦਾਂਗੇ। ਕਿਸਾਨ ਵੀਰੋ, ਆਹ ਤੁਸੀਂ ਵੇਖ ਰਹੇ ਹੋ ਨਾ ਕੱਖ ਹੈ, ਆਪਾਂ ਨੇ ਇਹ ਤਾਂ ਇਸ ਤਰ੍ਹਾਂ ਪ੍ਰੈਸ਼ਰ ਮਾਰ ਕੇ ਤੇ ਜਿਹੜੀ ਨੌਜ਼ਲ ਆ ਉਹ ਬੰਦ ਕਰ। ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਆਪਣੇ DSR ਦੇ ਵਿੱਚ ਕੋਈ ਕੋਈ ਬੂਝਾ ਜਿਹੜਾ ਕੱਖਾਂ ਦਾ ਆ ਵੀ ਖੜਾ ਹੈਗਾ ਤੇ ਉਹ ਵੀ ਖੜਾ ਹੈਗਾ। ਤੇ ਆਪਾਂ ਨੇ ਕਰਨਾ ਕੀ ਆ, ਤੁਸੀਂ ਦੇਖੋ, ਆਪਾਂ ਨੇ ਪ੍ਰੈਸ਼ਰ ਮਾਰਤਾ, ਨਮਾ ਦਿਓ ਚੰਗੀ ਤਰ੍ਹਾਂ। ਕਿਸਾਨ ਵੀਰੋ, ਜੀਰੀ ਤੇ ਕੋਈ ਅਟੈਕ ਨਹੀਂ ਕਰਦੀ ਨੋਮਨੀ ਗੋਲਡ, ਤੇ ਉਹੀ ਬੂਝਾ ਮੱਚੂਗਾ, ਉਹੀ ਬੂਝਾ ਖਤਮ ਹੋ ਜੂ ਜਿਹੜੇ ਤੇ ਆਪਾਂ ਨੇ ਸਪਰੇਅ ਕਰੀ ਹੈਗੀ। ਸੋ ਇਸ ਤਰ੍ਹਾਂ ਕਿਸਾਨ ਬਾਰੋ ਵੀਰੋ, ਇਹ ਆਪਾਂ ਜਿਹੜੀ ਇੱਕ ਢੋਲੀ ਨਾਲ ਇੱਕ ਕਿੱਲਾ ਕਵਰ ਕਰ ਦਾਂਗੇ। ਜਾਣਕਾਰੀ ਕਿਵੇਂ ਲੱਗੀ, ਵੱਧ ਤੋਂ ਵੱਧ ਕਿਸਾਨ ਵੀਰਾਂ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ, ਧੰਨਵਾਦ ਜੀ।